ਦੇਖੋ, ਮੈਂ ਆਪਣੇ ਛੋਟੇ ਜਿਹੇ ਭਾਸ਼ਣ 'ਚ ਵੀ ਕਿਹਾ ਹੈ ਕਿ ਵੀਰ ਹਕੀਕਤ ਰਾਏ ਦੀ ਬਲੀਦਾਨੀ ਔਰ ਹੋਰ ਸਾਡੇ ਕਈ ਜਿਨ੍ਹਾਂ ਨੂੰ ਭੁੱਲ ਚੁੱਕੇ ਸੀਗੇ, ਉਹਨਾਂ ਨੂੰ ਵਾਪਸ ਫੋਕਸ 'ਚ ਲਿਆਂਦਾ ਆ। ਤੇ ਇਹ ਵੀ ਮੌਕਾ ਬੜਾ ਜ਼ਰੂਰੀ ਹੈ ਕਿ ਖਾਸ ਤੌਰ ਤੇ ਅੰਮ੍ਰਿਤਸਰ 'ਚ, ਜਿੱਥੇ ਬਹੁਤ ਜ਼ਿਆਦਾ ਯੂਥ ਹੈਗਾ ਆ, ਕਿ ਇਹ ਮੌਕਾ ਮੈਂ ਭੈਣ ਜੀ ਨੂੰ ਵੀ ਇਹੋ ਹੀ ਕਿਹਾ ਹੈ ਕਿ ਉਹਨਾਂ ਦਾ ਸਿੱਖਿਆ ਵੱਲ ਬਹੁਤ ਪੁਰਾਣਾ ਐਕਸਪੀਰੀਅੰਸ ਰਿਹਾ ਆ ਤੇ ਸਾਨੂੰ ਇਹ ਵੀ ਫੋਕਸ ਕਰਨ ਦੀ ਲੋੜ ਆ ਕਿ ਜਿਹੜਾ ਸਾਡਾ ਯੂਥ ਹੈ, ਉਹਨੂੰ ਅਸੀਂ ਸਹੀ ਸਿੱਖਿਆ ਦਈਏ ਤੇ ਉਹਨਾਂ 'ਚ ਹੁਨਰ ਪੈਦਾ ਕਰੀਏ, ਕਿਉਂਕਿ ਕੱਲ੍ਹ ਦੇ ਟਾਈਮ 'ਚ ਉਹਨਾਂ ਨੂੰ ਨੌਕਰੀਆਂ ਮਿਲ ਸਕਣ।
ਜੀ।
ਅੱਜ ਭਾਰਤ 'ਚ ਯੂਥ ਕਿਤੇ ਜ਼ਿਆਦਾ ਹੈਗਾ, ਦੁਨੀਆ 'ਚ ਬਜ਼ੁਰਗ ਹੋ ਰਹੇ ਨੇ ਤੇ ਇਸ ਮੌਕੇ ਦਾ ਪੂਰਾ ਫਾਇਦਾ ਸਾਨੂੰ ਉਠਾਉਣਾ ਚਾਹੀਦਾ ਆ ਤੇ ਆਪਣੇ ਬੱਚਿਆਂ ਨੂੰ ਨੌਕਰੀਆਂ, ਅੱਛਾ ਹੁਨਰ ਮਿਲੇ ਔਰ ਉਹ ਐਜੂਕੇਸ਼ਨ ਜਿਹੜੀ ਆ, ਉਹ ਸਕਿੱਲ ਓਰੀਐਂਟਡ ਐਜੂਕੇਸ਼ਨ ਹੋਵੇ।
ਜੀ।
ਮੈਂ ਉਹ ਵੀ ਅੱਜ ਇਹ ਮੌਕੇ 'ਚ ਯਾਦ ਕਰਵਾਇਆ ਸਭ ਨੂੰ।
ਤੇ ਸਰ, ਜੇ ਜਿਵੇਂ ਕਿ ਗੱਲ ਕਰੀਏ ਜੇ ਨਸ਼ਾ ਮੁਕਤੀ ਦੀ, ਤੇ ਅੰਮ੍ਰਿਤਸਰ ਦੇ ਵਿੱਚ ਜਾਂ ਪੰਜਾਬ ਨੂੰ ਗੱਲ ਕਰੀਏ, ਇੰਡੀਆ ਦੇ ਵਿੱਚ ਜੋ ਨਸ਼ੇ ਨੂੰ ਲੈ ਕੇ ਅਭਿਆਨ ਕਈ ਚਲਾਏ ਵੀ ਗਏ ਹੈ, ਫਿਰ ਵੀ ਸਫਲਤਾ ਨਹੀਂ ਹਾਸਲ ਹੋ ਰਹੀ, ਉਸ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਮੈਂ ਨਸ਼ੇ ਤੇ ਆਲਵੇਜ਼ ਇਹ ਗੱਲ ਕਹੀ ਹੈ ਕਿ ਰੀਹੈਬਿਲਿਟੇਸ਼ਨ ਬੜੀ ਜ਼ਰੂਰੀ ਹੈ। ਨਾਲ ਰੀਹੈਬਿਲਿਟੇਸ਼ਨ ਦਾ ਇਹ ਵੀ ਮਤਲਬ ਹੈ ਕਿ ਬੱਚਿਆਂ ਨੂੰ ਨੌਕਰੀਆਂ ਮਿਲਣ, ਬੱਚਿਆਂ 'ਚ ਅੰਦਰ ਹੁਨਰ ਹੋਵੇ ਕਿ ਉਹਨਾਂ ਦੀ ਡਾਇਵਰਜਨ ਕੰਮ ਕਰਨ 'ਚ ਹੋਵੇ। ਜਦੋਂ ਅੱਗੇ ਕੁਛ ਨਹੀਂ ਮਿਲਦਾ ਤੇ ਫਿਰ ਨਸ਼ੇ 'ਚ ਦੇ ਚੁੰਗਾਲ 'ਚ ਫਸਣਾ ਬਹੁਤ ਈਜ਼ੀ ਆ। ਇਸ ਕਰਕੇ ਸਾਨੂੰ ਰੀਹੈਬਿਲਿਟੇਸ਼ਨ 'ਚ ਜਿਹੜਾ ਮੈਂ ਬਾਰ-ਬਾਰ ਇਹੋ ਹੀ ਕਹਿ ਰਿਹਾ ਕਿ ਜਿਹੜੀ ਸਕਿੱਲ ਹੈ, ਸਕਿੱਲ ਐਜੂਕੇਸ਼ਨ 'ਚ ਆਉਣੀ ਚਾਹੀਦੀ, ਸਿਰਫ ਡਿਗਰੀ ਨਹੀਂ ਆਉਣੀ ਚਾਹੀਦੀ। ਉਹ ਸਕਿੱਲ ਆਏਗੀ, ਉਹਦੇ ਨਾਲ ਉਹਦੀ ਬੱਚੇ ਦੀ ਅਬਿਲਿਟੀ ਵੀ ਵਧੇਗੀ, ਉਹਨੂੰ ਇੱਕ ਪਰਪਸ ਮਿਲੇਗਾ ਤੇ ਉਹਦੀ ਡਾਇਵਰਜਨ ਹੋਏਗੀ। ਸਿਰਫ ਲਾਅ ਐਂਡ ਆਰਡਰ ਸਿਚੁਏਸ਼ਨ ਨਾਲ ਉਹ ਤਾਂ ਕਰਨਾ ਹੀ ਕਰਨਾ ਆ, ਤੁਹਾਨੂੰ ਪਤਾ ਹੈ ਕਿ ਨਸ਼ਾ ਕਿੱਥੋਂ ਆਉਂਦਾ ਆ, ਉਹ ਤਾਂ ਸਟੈਪਸ ਲੈਣੇ ਹੀ ਨੇ, ਲੇਕਿਨ ਨਾਲ ਰੀਹੈਬਿਲਿਟੇਸ਼ਨ ਦੇ ਵੀ ਸਟੈਪਸ ਲੈਣੇ ਨੇ। ਦੇਖੋ, ਡਿਵੈਲਪਮੈਂਟ ਅੰਮ੍ਰਿਤਸਰ ਦੀ ਤਾਂ ਬਹੁਤ ਹੀ ਜ਼ਰੂਰੀ ਹੈ ਤੇ ਉਹਦੇ 'ਚ ਜਿਹੜੇ ਵੀ ਇਸ ਵੇਲੇ ਜਿਨ੍ਹਾਂ ਨੂੰ ਅਥਾਰਟੀ ਮਿਲੀ ਹੋਈ ਆ, ਜਿਨ੍ਹਾਂ ਦੀ ਰਿਸਪੌਂਸਿਬਿਲਟੀ ਹੈ, ਉਹਨਾਂ ਨੂੰ ਉਹਦੇ ਬਾਰੇ ਸਟੈਪਸ ਚੁੱਕਣੇ ਚਾਹੀਦੇ ਆ।
ਜੀ।
ਜਿਹੜੀ ਸੈਂਟਰਲ ਗਵਰਨਮੈਂਟ ਦੀਆਂ ਸਕੀਮਾਂ ਨੇ, ਉਹ ਸਟੇਟ ਗਵਰਨਮੈਂਟ ਨੂੰ ਇੰਪਲੀਮੈਂਟ ਕਰਨੀਆਂ ਚਾਹੀਦੀਆਂ।
ਜੀ।
ਉਹਦੇ ਬਿਯੋਂਡ ਅੰਮ੍ਰਿਤਸਰ ਲਈ ਵਿਕਸਿਤ ਅੰਮ੍ਰਿਤਸਰ ਇੱਕ ਅਸੀਂ ਗਰੁੱਪ ਬਣਾਇਆ ਆ, ਬਾਹਰ 'ਚ ਵਿਦੇਸ਼ 'ਚ ਜਿਹੜੇ ਇੱਥੋਂ ਦੇ ਹੀ ਪੜ੍ਹ ਕੇ, ਜਿਸ ਤਰ੍ਹਾਂ ਅੰਮ੍ਰਿਤਸਰ ਮੈਡੀਕਲ ਕਾਲਜ ਦੇ ਪੜ੍ਹ ਕੇ ਡਾਕਟਰ ਗਏ ਨੇ, ਉਹਨਾਂ ਨੇ ਇੱਕ ਪਲੈਜ ਕੀਤਾ ਸੀ ਮੇਰੇ ਨਾਲ ਇਨਸਪਾਇਰ ਹੋ ਕੇ ਕਿ ਅਸੀਂ ਅੰਮ੍ਰਿਤਸਰ ਲਈ ਪੈਸਾ ਇਕੱਠਾ ਕਰਾਂਗੇ।
ਜੀ। ਰਾਈਟ ਸਰ।
ਉਹਦੀ ਪਹਿਲਾ ਸਟੈਪ ਆਲਰੇਡੀ ਲਿਆ ਗਿਆ ਆ।
ਐਟ $250,000।
ਅੱਛਾ ਜੀ।
2 ਦਿਨ ਪਹਿਲਾਂ ਵਾਸ਼ਿੰਗਟਨ ਡੀਸੀ 'ਚ ਸਾਡੇ ਡਾਕਟਰਾਂ ਨੇ ਇਕੱਠੇ ਹੋ ਕੇ ਆਈਆਈਐਮ ਅੰਮ੍ਰਿਤਸਰ ਦੇ ਨਾਲ ਐਮਓਯੂ ਸਾਈਨ ਕਰਕੇ ਉਹ ਪੈਸਾ ਇਕੱਠਾ ਕਰਕੇ ਉਹਨਾਂ ਨੂੰ ਫੜਾ ਰਹੇ ਨੇ। ਉਹ ਉਹਦੇ ਤਿੰਨ ਗੁਣਾ ਹੋਰ ਆਪਣਾ ਸੈਂਟਰਲ ਬੈਂਕ, ਪੰਜਾਬ ਸਿੰਧ ਬੈਂਕ ਤੋਂ ਲੈ ਕੇ ਇਹ ਇਕੱਠਾ ਜਿਹੜਾ ਫੰਡ ਹੈ, ਇਹਨੂੰ ਇੰਸਟੀਟਿਊਟ ਕਰਨਗੇ ਸਟਾਰਟਅਪਸ ਸਾਡੇ ਅੰਮ੍ਰਿਤਸਰ ਦੇ ਬੱਚਿਆਂ ਲਈ, ਅੰਮ੍ਰਿਤਸਰ ਦੇ ਇਲਾਕੇ ਦੇ ਬੱਚਿਆਂ ਲਈ, ਸਿਰਫ ਆਈਆਈਐਮ ਲਈ ਨਹੀਂ, ਅੰਮ੍ਰਿਤਸਰ ਦੇ ਇਲਾਕੇ ਦੇ ਬੱਚਿਆਂ ਲਈ। ਉਹ ਇੱਕ ਓਪਨ ਸਿਸਟਮ 'ਚ ਉਹਨੂੰ ਉਹ ਇੰਪਲੀਮੈਂਟ ਕਰਨਗੇ। ਦੇਖੋ, ਆਈਆਈਐਮ ਅੰਮ੍ਰਿਤਸਰ ਇੱਕ ਬ੍ਰਾਂਡ ਬਣਨਾ ਚਾਹੀਦਾ, ਅਸੀਂ ਉਹ ਵੀ ਹੈਲਪ ਕਰ ਰਹੇ ਹਾਂ, ਲੇਕਿਨ ਜੋ ਵੀ ਐਫਰਟ ਕਰ ਸਕਦੇ ਹਾਂ ਉਹ ਸਾਨੂੰ ਸਾਰਿਆਂ ਨੂੰ ਮਿਲ ਕੇ ਕਰਨੀ ਚਾਹੀਦੀ। ਮੈਂ ਆਪਣੇ ਵੱਲੋਂ ਜਿਹੜਾ ਇਲੈਕਸ਼ਨਾਂ 'ਚ ਵੀ ਪ੍ਰੋਮਿਸ ਕੀਤਾ ਸੀ, ਉਹਦੇ ਬਾਰੇ ਕੁਆਇਟਲੀ ਇੰਪਲੀਮੈਂਟ ਕਰ ਰਹੇ ਹਾਂ। ਬਹੁਤ ਜ਼ਿਆਦਾ ਰੌਲਾ ਪਾਉਣ ਦੀ ਲੋੜ ਨਹੀਂ, ਲੇਕਿਨ ਜਿਨ੍ਹਾਂ ਨੂੰ ਅਥਾਰਟੀ ਦਿੱਤੀ ਆ, ਜਿਨ੍ਹਾਂ ਨੂੰ ਰਿਸਪੌਂਸਿਬਿਲਟੀ ਦਿੱਤਾ ਹੈ, ਉਹਨਾਂ ਦਾ ਸਭ ਤੋਂ ਜ਼ਿਆਦਾ ਫਰਜ਼ ਆ ਇਹ ਚੀਜ਼।
बसंत पंचमी तो सब लोग याद करते हैं और आज़ादी से पहले लाहौर में सिख हिंदू समाज मिलके हकीकत राय का बलिदान दिन बसंत पंचमी को मनाता था। ये ठीक है कि बसंत पंचमी त्योहार है, ऋतु का त्योहार है। ये ठीक है कि बसंत पंचमी माँ सरस्वती का प्रकट दिन है, पर इन सारे रंगों के पीछे जो खून का रंग है वो हकीकत राय के खून का रंग है कि हिंदू के खून का रंग है। आप देखो, 1720 में पैदा होता है और 1734, 14वें साल ये स्कूल में बच्चे इससे लड़ पड़े और वही बात इसने हमारी फातिमा बीबी को कुछ कह दिया। उसे कहा मुसलमान बन जाओ, उसने कहा नहीं बनूंगा। खींच के उसे जंजीरों में बांध के लाहौर से सियालकोट लाए और वहां उसे हुक्म हुआ या इस्लाम कबूल करो या मार दिए जाओगे। किया, वो शहीद हो गया, हिंदुत्व के लिए शहीद हो गया। लेकिन अफसोस ये है कि देश उसे भूल गया। आज केवल बटाला में जहां उसकी पत्नी लक्ष्मी की समाधि है, 12 साल की बच्ची, उसने अपने आप को उसी समय जला लिया था जिस समय हकीकत को काटा गया था। हकीकत को आधा जमीन में गाड़ा, उसे पत्थर मारे, उसका सिर काटा, लेकिन हमारे समाज का नाक नहीं कटता जब हम उसको याद ही नहीं करते, जानते ही नहीं। बड़े बड़े मंदिरों के धर्म के ठेकेदार भी नहीं जानते कि कैसे एक बेटे ने एक बलिदान दिया अपने लिए। ये वैसा ही बलिदान है जैसे गुरुपुत्रों का बलिदान है। तो हमें ये याद रखना चाहिए।
का कार्यभार संभालते ही हमने दो काम शुरू किए। एक तो यहाँ 15 अगस्त और 26 जनवरी मनाना और एक वीर हकीकत राय का बलिदान दिन मनाना। हमारे मंदिर जिनके कारण मंदिर हैं, हम जिनके कारण हिंदू हैं। और आप ये जान लीजिए कि अपना समाज इतना भी जागरूक नहीं है कि वो ये स्कूलों के बच्चों को छोड़ के अपना समाज इतना जागरूक नहीं है कि वो अपने शहीदों को याद करे। और सरकारें कोई ऐसी शिक्षा पद्धति नहीं बना रही कि उनको याद किया जाए जिनके कारण हम स्वतंत्र हैं, जिनके कारण हमारे राम मंदिर हैं, कृष्ण मंदिर हैं, गुरुद्वारे हैं, मस्जिद और चर्च भी इसीलिए बचे हैं क्योंकि हमारा देश आज आज़ाद है। तो हमने एक छोटा सा प्रयास किया कि अपने स्कूलों कॉलेजों के बच्चे आए। कॉलेजों में भी ये काम कम होता है, सिर्फ आईटीआई के प्रिंसिपल संदीप जी ने ये काम करवाया है और हम उनको याद रखें,
ठीक है, ठीक है भाजी, हाँ जी।
हम उनको याद रखें जिनके कारण मैं आज इस स्थिति में हूँ कि मैं मंदिर में हूँ, मैं हिंदू हूँ, मैं हिंदुस्तानी हूँ, मैं स्वतंत्र हूँ। हम उन सबको याद रखें। और मेरी आपके माध्यम से पूरे देशवासियों से अपील है कि इनको याद रखना उतना ही जरूरी है जैसे माँ के लिए अपने बच्चे को याद रखना। बच्चा हमारा भविष्य है, ये हमारा वर्तमान भी है, ये हमारा शहीद हमारे भविष्य भी है। तो हकीकत राय को प्रणाम करती हूँ। उनकी माँ कौरा, पिता भागमल और 12 वर्षीय पत्नी लक्ष्मी, उसको भी प्रणाम करती हूँ। केवल बटाला ही एक ऐसा शहर है पूरे हिंदुस्तान में जहाँ सती लक्ष्मी की और हकीकत राय की समाधि बनी है। मुझे खुशी है कि 2 साल पहले हम अपने दुर्गियाना मंदिर में हकीकत राय को स्थापित कर पाए। और मैं आपको विश्वास दिलाती हूँ, आने वाले दिनों में भाई मती दास, भाई सती दास, भाई दयाला, टोडरमल जी, सबकी यहाँ पर स्थापना होगी।
ਪਹਿਲੋਂ ਤੇ ਬਸੰਤ ਦੀ ਸਾਰਿਆਂ ਨੂੰ ਵਧਾਈ, ਪਰ ਵਧਾਈ ਦੇ ਨਾਲ ਨਾਲ ਤੇ ਵਧਾਈ ਨੂੰ ਦੁੱਗਣਾ ਚੌਗਣਾ ਜੇ ਵਧਾਈ ਇਸ ਕਾਰਨ ਦੇ ਰਹੇ ਆ ਕਿ ਇਸ ਬਲਿਦਾਨੀ ਕਾਰਨ। ਮੇਰੀ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਯਾਦ ਨਹੀਂ ਨਾ ਰੱਖਦੀਆਂ, ਉਹ ਕੌਮਾਂ ਦੇ ਬਹੁਤ ਨੁਕਸਾਨ। ਇਹ ਉਹ ਬੱਚਾ ਜਿਹਨੇ ਆਪਣੀ 14 ਸਾਲ ਦੀ ਉਮਰ 'ਚ ਬਲਿਦਾਨੀ ਦਿੱਤੀ ਸੀ। ਮੁਸਲਮਾਨਾਂ ਨੇ ਇਹਨੂੰ ਜ਼ਮੀਨ 'ਚ ਗੱਡ ਕੇ ਇਹਨੂੰ ਪੱਥਰ ਮਾਰ ਮਾਰ ਮਾਰਤੇ, ਇਹਦੇ ਤਰਲੇ ਕੀਤੇ, ਤੂੰ ਹਿੰਦੂ ਬਣ ਜਾ। 12 ਸਾਲਾਂ ਦੀ ਇਹਦੀ ਪਤਨੀ ਜਿੱਲੇ ਇਹਨੂੰ ਮਾਰਤਾ, ਉਹ ਵੀ ਸਤੀ ਹੋ ਗਈ। ਤੁਹਾਨੂੰ ਪਤਾ ਉਦੋਂ ਸਤੀ ਪ੍ਰਥਾ ਸੀ। ਪਰ ਸਾਡੀ ਲੋਕਾਂ ਦੀ ਬਦਕਿਸਮਤੀ ਕਿ ਅਸੀਂ ਯਾਦ ਨਹੀਂ ਰੱਖਦੇ। ਜੇ ਇਹ ਲੋਕ ਉਦੋਂ ਕੁਰਬਾਨੀ ਨਾ ਦਿੰਦੇ, ਅੱਜ ਅਸੀਂ ਜਿੰਨੇ ਆ ਸਾਰੇ ਮੁਸਲਮਾਨ ਹੋਣੇ ਸੀ। ਕਿ ਉੱਥੋਂ ਲਾਹੌਰ ਕਿੰਨੀ ਕੁ ਦੂਰ ਆ। ਸਿਆਲਕੋਟੋਂ ਇਹਨੂੰ ਕਿਸੇ ਘੜੀਸ ਕੇ ਲਾਹੌਰ ਲਿਆਂਦਾ ਗਿਆ, ਉੱਥੇ ਲਿਆ ਕੇ ਇਹਨੂੰ ਵੱਟੇ ਮਾਰ ਮਾਰ ਕੇ ਮਾਰਤਾ ਗਿਆ। ਇਹਨੂੰ ਕਹਿੰਦੇ ਤੂੰ ਮੁਸਲਮਾਨ ਬਣ ਜਾ। ਇਹਨੇ ਅੱਗੋਂ ਪਤਾ ਕੀ ਕਿਹਾ ਸੀ?
ਮੈਂ ਬਣ ਜਾਂਦਾ, ਕੀ ਗੱਲ ਮੈਂ ਮਰਾਂਗਾ ਨਹੀਂ? ਕਹਿੰਦੇ ਮਰਨਾ ਤੇ ਸਾਰਿਆਂ ਨੇ। ਕਹਿੰਦਾ ਫਿਰ ਮੈਂ ਕਿਉਂ ਬਣਾ? ਫਿਰ ਮੈਂ ਹਿੰਦੂ ਹਾਂ ਤੇ ਹਿੰਦੂ ਹੀ ਕਿਉਂ ਨਾ ਰਵਾਂ? ਮੇਰੀ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਆਪਣੇ ਸ਼ਹੀਦਾਂ ਨੂੰ ਜ਼ਰੂਰ ਯਾਦ ਰੱਖਿਆ ਕਰੋ। ਜੇ ਇਹੋ ਜਿਹੇ ਸ਼ਹੀਦ ਨਾ ਹੁੰਦੇ, ਅੱਜ ਅਸੀਂ ਵੀ ਨਹੀਂ ਸੀ ਇੱਥੇ ਹੋਣਾ। ਭਾਰਤ ਮਾਤਾ ਕੀ ਜੈ।
ਜੈ ਸ਼੍ਰੀ ਰਾਮ। ਅੱਜ ਵੀਰ ਹਕੀਕਤ ਦੀ ਬਲੀਦਾਨ ਦਿਵਸ ਤੇ ਮੈਂ ਆਇਆ ਹਾਂ। ਮੈਂ ਵੀਰ ਹਕੀਕਤ ਜੀ ਨੂੰ ਆਪਣੇ ਦਿਲੋਂ ਸ਼ਰਧਾ ਦੇ ਫੁੱਲ ਭੇਂਟ ਕਰਦਾ ਹਾਂ। ਨਾਲ ਹੀ ਮੈਂ ਉਹਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਜਿਹੜੇ ਧਰਮ ਪਰਿਵਰਤਨ ਕਰ ਰਹੇ ਨੇ। ਵੇਖੋ ਜੀ, ਮਾਤਰ 14 ਸਾਲ ਦੀ ਉਮਰ ਵਿੱਚ ਵੀਰ ਹਕੀਕਤ ਰਾਏ ਨੇ ਆਪਣਾ ਬਲੀਦਾਨ ਦਿੱਤਾ, ਆਪਣਾ ਧਰਮ ਨਹੀਂ ਪਰਿਵਰਤਨ ਕੀਤਾ। ਉਹ ਜਿਹੜੇ ਕਿ ਅੱਜ ਚੰਦ ਚਾਰ ਪੈਸਿਆਂ ਦੀ ਖਾਤਰ ਆਪਣਾ ਧਰਮ ਪਰਿਵਰਤਨ ਕਰ ਰਹੇ ਆ, ਉਹਨਾਂ ਨੂੰ ਵੀਰ ਹਕੀਕਤ ਰਾਏ ਤੋਂ ਸੀਖ ਲੈਣੀ ਚਾਹੀਦੀ ਆ ਕਿ ਮਾਤਰ 14 ਸਾਲ ਦੇ ਬੱਚੇ ਜਿਹੜਾ ਕਿ ਜਿਨ੍ਹਾਂ ਨੇ ਧਰਮ ਨਹੀਂ ਪਰਿਵਰਤਨ ਕੀਤਾ, ਸਾਡੇ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੇ ਧਰਮ ਪਰਿਵਰਤਨ ਨਹੀਂ ਕੀਤਾ, ਅੱਜ ਲੋਕੀ ਚੰਦ ਪੈਸਿਆਂ ਦੇ, ਚੰਦ ਟੁਕੜਿਆਂ ਦੇ ਖਾਤਰ ਆਪਣਾ ਧਰਮ ਪਰਿਵਰਤਨ ਕਰ ਰਹੇ ਨੇ। ਉਹਨਾਂ ਨੂੰ ਇਹਨਾਂ ਤੋਂ ਸਿੱਖ ਲੈਣੀ ਚਾਹੀਦੀ ਹੈ।